ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਦੇ ਡੀਐਸਪੀ ਵਿਪਨ ਕੁਮਾਰ ਸ਼ਰਮਾ ਦੀ ਅਗਵਾਈ 'ਚ ਵੱਖ-ਵੱਖ ਚਾਰੋਂ ਥਾਣਿਆਂ ਦੀ ਪੁਲਿਸ ਵੱਲੋਂ ਜ਼ਬਰਦਸਤ ਚੈਕਿੰਗ ਅਭਿਆਨ ਚਲਾਇਆ ਗਿਆ ਤੇ ਵੱਖ-ਵੱਖ ਨਾਕੇਬੰਦੀ ਕਰ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਡੀਐਸਪੀ ਵਿਪਨ ਕੁਮਾਰ ਸ਼ਰਮਾ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਡੀਆਈਜੀ ਅਤੇ ਐਸਐਸਪੀ ਬਟਾਲਾ ਦੀਆਂ ਹਦਾਇਤਾਂ ਅਨੁਸਾਰ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦੇ ਕ੍ਰਿਮੀਨਲ ਵਿਅਕਤੀ ਨੂੰ ਕਾਬੂ ਕੀਤਾ ਜਾ ਸਕੇ ਅਤੇ ਨਸ਼ਿਆਂ ਨੂੰ ਠੱਲ ਪਾਈ ਜਾ ਸਕੇ।
ਜਿਹੜੀ ਹੈ ਸਪੈਸ਼ਲ NakaBandi ਕੀਤੀ ਜਾ ਰਹੀ ਹੈ ਔਰ ਇਹ ਜਿਹੜੇ ਸਬ ਡਿਵੀਜ਼ਨ ਦੇ ਚਾਰੋਂ ਥਾਣੇ ਆ, ਚਾਰੋਂ ਥਾਣਿਆਂ ਦੇ ਵਿੱਚ NakaBandi ਕਰਕੇ ਚੈਕਿੰਗ ਅਭਿਆਨ ਚਲਾਇਆ ਹੈ, ਜਿਸ ਦਾ ਮੇਨ ਮਕਸਦ ਜਿਹੜੇ ਬੈਡ ਐਲੀਮੈਂਟਸ ਨੇ, ਜਿਹੜੇ ਅ, ਅ, ਲੁੱਟਾਂ ਖੋਹਾਂ ਕਰਦੇ ਨੇ ਜਾਂ ਨਸ਼ਾ ਵੇਚਦੇ ਨੇ ਜਾਂ ਬਗੈਰ ਅ, ਕਾਗਜ਼ਾਂ ਤੋਂ ਜਿਹੜੇ ਵਹੀਕਲ ਲੈ ਕੇ ਸੜਕਾਂ ਤੇ ਚੱਲਦੇ ਨੇ, ਬਗੈਰ ਨੰਬਰ ਪਲੇਟ ਤੋਂ ਚੱਲਦੇ ਨੇ, ਉਹਨਾਂ ਦੇ ਖਿਲਾਫ ਅਸੀਂ ਜਿਹੜੀ ਹੈ ਇਹ ਅੱਜ ਮੁਹਿੰਮ ਚਲਾਈ ਹੈ, ਜਿਨ੍ਹਾਂ ਦੀ ਅਸੀਂ ਚੈਕਿੰਗ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਕਰ ਰਹੇ ਹਾਂ।